ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਨ੍ਹਾਂ ਨੇ ਇਹਨਾਂ ਮਾਨ ਸਤਕਾਰ ਬਖਸ਼ਿਆ ਔਰ ਅ ਅੱਜ ਮੈਂ ਕਿਹਸਿਕਾ ਵਾਡੀਆਂ ਤੋਂ ਪੂਰਾ ਜੋਰ ਹੈ ਜਿਹੜੇ ਆਪਣੇ ਕੀਮਤੀ ਰਜ਼ੀਵੇਂ ਕਿਉਂਕਿ ਇਹ ਸਾਰੇ ਜਿਹੜੇ ਲੋਕ ਨੇ ਕਿਸਾਨੀ ਕਿਤੇ ਨਾਲ ਸਮਰਥਨ ਰੱਖਦੇ ਨੇ ਸੋ ਮੈਂ ਧੰਨਵਾਦ ਕਰਦਾ ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਆ ਸੋ ਅੱਜ ਦਿਨਾਂ ਨਗਰ ਵਿੱਚ ਪਹੁੰਚਿਆ ਜੀ ਇਹਦੀ ਸਾਡੀ ਵਰਕਰ ਮੀਟਿੰਗ ਹੋਈ ਆ ਇਹਦੇ ਵਿੱਚ ਜਿਹੜੇ ਜਿਹੜੇ ਅਸੀਂ ਕੰਮ ਕੀਤੇ ਨੇ ਉਹ ਲੋਕਾਂ ਨੂੰ ਦੱਸ ਰਹੇ ਆ ਵੀ ਆਪਣੇ ਲੋਕਾਂ ਦੇ ਵਿੱਚ ਕਚਹਿਰੀ ਚ ਲੈ ਕੇ ਜਾਓ ਜਾ ਕੇ ਇਹਨਾਂ ਨੂੰ ਦੱਸੋ ਵੀ ਇਹ ਦੋਹਾਂ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿੰਨੇ ਕੰਮ ਕਰ ਦਿੱਤੇ ਨੇ ਸੋ ਲੱਗੇ ਆ ਮਿਹਨਤ ਕਰ ਰਹੇ ਆ ਪਰ ਮੈਨੂੰ ਆਸ ਹੈ ਵੀ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਜਿਹੜਾ ਕਿਉਂਕਿ ਅੱਗੇ ਗਰਦਾਸਪੁਰ ਦਾ ਲੋਕ ਸਭਾ ਵੱਲੋਂ ਕੋਈ ਹਮੇਸ਼ਾ ਕਾਲਾ ਹੀ ਰਿਹਾ ਪਰ ਇਸ ਵਾਰੀ ਮੈਨੂੰ ਆਸ ਹੈ ਵੀ ਇਹ ਕੋਈ ਇੱਕ ਜਿਹੜਾ ਨਿਖਰੂਗਾ ਜੀ ਉਹਦੀ ਪਾਰਟੀ ਵੱਲੋਂ ਦੂਸਰੇ ਸਾਲ ਜੇ ਪਈ ਨੇ ਕਿਹਾ ਵੀ ਤੇ ਕਬਜ਼ੇ ਵੀ ਹੋਏ ਨੇ ਲਗਾਤਾਰ ਧਮਕਾਇਆ ਜਾ ਰਿਹਾ ਵਰਕਰਾਂ ਨੂੰ ਕੀ ਕਹਿਣਾ ਚਾਹੁੰਦਾ ਇੱਕੋ ਗੱਲ ਆ ਮੈਂ ਇਹੋ ਗੱਲ ਕਹੂੰਗਾ ਵੀ ਸਾਡੇ ਵਰਕਰਾਂ ਤੇ ਕਿਤੇ ਐਵੇਂ ਨਾ ਆਪਾਂ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੀਏ ਬਰਦਾਸ਼ਤ ਨਹੀਂ ਕਰਾਂਗੇ ਮੈਂ ਤੁਹਾਨੂੰ ਦੱਸਦਾ ਅੱਜ ਸੀਮ ਸਿੰਘ ਸਾਹਿਬ ਆ ਰਹੇ ਸੀ ਕੋਈ 10 ਉਹ ਮਾੜਾ ਵਾਰ ਨਹੀਂ ਜੀ 25 25 ਤਰੀਕ ਨੂੰ ਆ ਰਹੇ ਸੀ ਸੀਐਮ ਸਾਹਿਬ ਦਾ ਕੋਈ ਰਜ਼ੀਮਾ ਸੀ ਉਦੇ ਕਰਕੇ ਉਹਨਾਂ ਨੂੰ ਉਹ ਦੋਵਾਂ ਜਿਹੜਾ ਕੈਂਸਲ ਕਰਨਾ ਪਿਆ 25 ਨੂੰ ਆ ਰਹੇ ਨੇ ਸੋ ਮੈਨੂੰ ਖੁਸ਼ੀ ਹੈ ਜੀ ਉੱਥੇ ਵੀ ਲੋਕਾਂ ਦੀ ਇੱਛਾਤ ਹੈ ਜੀ ਸੀਐਮ ਸਾਹਿਬ ਨੂੰ ਵੇਖਣਾ ਸੋ ਜਿਸ ਤਰ੍ਹਾਂ ਭਾਈ ਹੁਣੇ ਕਿਹਾ ਵੀ ਢੇਡ ਲੱਕ ਹੈਗਾ ਵਾ ਜਿੱਥੇ ਮਕੋੜਾ ਪਤਨੀ ਗੱਲ ਕਰ ਲਈਏ ਕਈ ਮਸਲੇ ਜਿਹੜੇ ਕੇਂਦਰ ਨਾਲ ਸੰਬੰਧਿਤ ਹੈਗੇ ਨੇ ਲੱਗਦਾ ਕਿ ਆਵਾਜ਼ ਜਿਹੜੀ ਚੁੱਪਣੀ ਲੋੜੀ ਆ ਦੇਖੋ ਜੀ ਬ੍ਰਦਰ ਦੁੱਖ ਦੀ ਗੱਲ ਤੇ ਇਹੋ ਹੀ ਆ ਵੀ ਆਵਾਜ਼ ਚੁੱਪਕੀ ਕਿਸੇ ਨੇ ਨਹੀਂ ਇੱਕ ਮਸਲਾ ਨਹੀਂ ਹੈ ਮਸਲੇ ਬਹੁਤ ਨੇ ਹਰ ਏਰੀਆ ਦਾ ਦੀਨਾ ਨਗਰ ਦਾ ਮਕੋੜਾ ਪਤਨ ਦਾ ਮਸਲਾ ਲੱਗ ਗਿਆ ਮਾਦੀ ਕਨ ਦਾ ਪਠਾਨਕੋਟ ਦਾ ਲੱਗ ਗਿਆ ਗਰਦਾਸਪੁਰ ਦਾ ਲੱਗ ਗਿਆ ਡੇਰਾ ਬਾਬਾ ਨਾਨਕ ਦਾ ਲੱਗ ਗਿਆ ਪਰ ਦੁੱਖ ਦੀ ਗੱਲ ਇਹ ਹੈ ਵੀ ਵੋਟਾਂ ਜ਼ਰੂਰ ਪਈਆਂ ਸਾਡੇ ਲੋਕਾਂ ਨੇ ਲੋਕ ਸਭਾ ਦੇ ਵਿੱਚ ਪਰ ਇਹਨਾਂ ਦੀ ਆਵਾਜ਼ ਕਿਸੇ ਨੇ ਨਹੀਂ ਚੁੱਕੀ ਸੋ ਮੈਨੂੰ ਮੈਂ ਆਪਣੇ ਆਪ ਨੂੰ ਵੜਪਾਗਾ ਸਮਝੂੰਗਾ ਜੇ ਮੈਨੂੰ ਮੌਕਾ ਮਿਲਦਾ ਤੇ ਮੈਨੂੰ ਇਸ ਗਰਦਾਸਪੁਰ ਲੋਕ ਸਭਾ ਦੀ ਜੇ ਮੈਨੂੰ ਸੇਵਾ ਦਾ ਮੌਕਾ ਮਿਲਦਾ ਤੇ ਮੈਂ ਸਦਾ ਰਹਿਣੀ ਕਰਦਾ ਦਿਨਾਂ ਨੇ ਤਾਂ ਇੱਕ ਕਮੀ ਰਹੀ ਹੈ ਜਿਹੜੀ ਦਰਿਆ ਪਾਰ ਦੇ ਲੋਕ ਅੱਜ ਵੀ ਉੱਥੇ ਉਸ ਤਰ੍ਹਾਂ ਹੀ ਜਿੰਦੇ ਪਏ ਆ ਹਰ ਵਾਰੀ ਜਿਹੜਾ ਨੋਕ ਜਿਹੜੇ ਆ ਆਸ ਚ ਰਹਿੰਦੇ ਆ ਕਿ ਉਹ ਪੁਲ ਬਣ ਜੀਗਾ ਵਾਸੀ ਇੱਕ ਗੱਲ ਕਰਵਾ ਜੀ ਉਹ ਜਿਹੜਾ ਪੁਲ ਬਣਨਾ ਬਣ ਰਿਹਾ ਜੀ ਜਲਦੀ ਜਲਦੀ ਉਹਨੇ ਦੱਸ ਦਿੰਦੇ ਆ ਇਹ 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 ਗੱਲ ਤੇ ਸ਼ਮਸ਼ੀਰ ਹੋਣੀ ਦੱਸ ਦਿੰਦੇ ਜੀ ਪੁਲ ਬਣਨਾ ਤੇ ਜਿਹ ਕਹਿੰਦੇ ਹੋ ਸਰਦਾਰਸਰ ਮਕੇਰੀਆ ਰੋਡ ਵੀ ਆ ਗਿਆ ਜੀ ਹਾਂ ਸਰਦਾਰਸਰ ਮਕੇਰੀਆ ਰੋਡ ਜੀ ਉਹ ਵੀ ਆ ਗਿਆ ਜੀ ਉਹ ਵੀ ਆ ਰਿਹਾ ਜੀ ਸੈਂਕਸ਼ਨ ਆ ਗਿਆ ਆ ਰਿਹਾ ਆ ਰਿਹਾ ਜੀ ਸੈਂਕਸ਼ਨ ਆ ਗਿਆ ਬਣ ਗਏ ਬਣ ਗਏ ਸੈਂਕਸ਼ਨ ਆ ਗਿਆ ਪਾਪਾ ਜੀ 3 ਸਾਲ ਹੋਏ 18 ਕਰੋੜ ਵੀ ਆ ਗਿਆ ਸਰ 3 ਸਾਲ ਰਹਿੰਦੇ ਹਾਲੇ 2 ਸਾਲ ਹੋਏ ਸਾਨੂੰ ਬਣਿਆ ਜਦੋਂ ਦੇ ਲੋਕਾਂ ਨੇ ਮੌਕਾ ਦਿੱਤਾ ਲੋਕਾਂ ਦੀ ਕਚਹਿਰੀ ਕੰਮ ਕਰਦੇ ਨਜ਼ਰਾ ਤੇ ਸੋ ਕਹਿੰਦਾ ਪਾਬਾ ਕਈ ਵਾਰੀ ਸੰਗਤ ਵੀ ਕਹਿੰਦਾ ਪਿੰਦੀ ਵੀ ਸਾਰੇ ਕੰਮ ਜਲਦੀ ਹੋ ਜਾਣ ਉਹ ਬੜਾ ਮੁਸ਼ਕਲ ਹੋ ਜਾਂਦਾ ਸੋ ਸਟੈਪ ਬਾਈ ਸਟੈਪ ਜਿਹੜਾ